ਜਿਹੜੀ ਯੋਗਾ ਹੈਗੀ ਹੈ, it's not about the physical fitness. Yoga ਹੈ ਕੀ ਹੈ ਜੀ? Balance of your mind.
जन जन तक फैल रहा है। इसका कारण है कि लोग दुखों से, बीमारियों से पीड़ित हैं। जैसे ही हम अपने आप को समझते हैं कि मेरा असली रूप ज्योति है, प्रकाश है, नूर है और परमात्मा भी मेरा पिता वैसा ही है जैसे पंछी का बच्चा पंछी जैसा है।
ਤੁਸੀਂ ਕਿਸੇ ਬੱਚੇ ਨੂੰ ਗੱਲ ਕਰੋ ਨਾ ਕਿ ਆਪਾਂ ਕੋਈ ਗੇਮ ਖੇਲਣੀ ਹੈ, ਉਹ ਇੱਕ ਮਿੰਟ 'ਚ ਹੀ ਫੋਨ ਚੱਕ ਕੇ ਲਿਆਂਦਾ ਕਿ ਆਜੋ ਜੀ, ਆਪਾਂ ਫੋਨ ਤੇ ਹੀ ਗੇਮ ਖੇਲ ਲਈਏ। ਮੇਰੇ ਭਾਸ਼ਣ ਦੇ ਨਾਲ, ਤੁਹਾਡੇ ਸੁਣਨ ਨਾਲ ਇਹ ਨਸ਼ਾ ਦੂਰ ਨਹੀਂ ਨਾ ਹੋ ਸਕਦਾ। ਨਸ਼ਾ ਦੂਰ ਤਾਂ ਹੀ ਹੋ ਸਕਦਾ ਜੇ ਆਪਾਂ ਸਪੋਰਟਸ ਨੂੰ ਪ੍ਰਮੋਟ ਕਰੀਏ।
हर चीज़ का विपरीत शब्द है, लेकिन आनंद एक ऐसा शब्द है जिसका कोई विपरीत शब्द नहीं। आनंद सिर्फ परमानंद के पास मिलता है।
ਐਂਡ ਜੇ ਤੁਸੀਂ ਮੈਂਟਲੀ ਫਿਟ ਹੋ, ਤੁਸੀਂ ਆਪਣੇ ਕੰਮ ਕਾਰ ਨੂੰ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਕਰ ਵੀ ਸਕਦੇ ਹੋ। ਜਿਵੇਂ ਕਿ ਆਪਾਂ ਦੇਖਦੇ ਹਾਂ ਯੂਥ ਦੇ ਵਿੱਚ ਅਕਸਰ ਕੋਈ ਡਿਪਰੈਸ਼ਨ ਹੁੰਦਾ ਹੈ, ਕੋਈ ਸਟ੍ਰੈਸ ਹੁੰਦਾ ਹੈ, ਤਾਂ ਇਹ ਚੀਜ਼ਾਂ ਹੈਲਪ ਕਰਦੀਆਂ।
राजयोग के माध्यम से हमको ये सिखाता है कि मैं कौन हूँ, मेरा असली रूप ज्योति है, परमात्मा भी एक अव्वल अल्लाह नूर है।
ਨਮਸਕਾਰ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਅੱਜ ਵਰਲਡ ਯੋਗਾ ਡੇ ਹੈ, ਉਸ ਤੇ ਸਭ ਤੋਂ ਪਹਿਲਾਂ ਤੁਹਾਨੂੰ ਮੁਬਾਰਕਾਂ। ਹੁਣੇ ਮੌਜੂਦ ਹਾਂ ਲੁਧਿਆਣਾ ਦੇ ਰੱਖ ਬਾਗ ਦੇ ਵਿੱਚ, ਜਿੱਥੇ ਬ੍ਰਹਮ ਕੁਮਾਰੀਜ਼ ਦੇ ਵੱਲੋਂ ਇੱਕ ਯੋਗਾ ਸ਼ਿਵਰ ਦਾ ਆਯੋਜਨ ਕੀਤਾ ਗਿਆ ਤੇ ਮੌਕੇ ਤੇ ਜਿਹੜੇ ਮਿਨਿਸਟਰੀ ਆਫ ਸੋਸ਼ਲ ਜਸਟਿਸ ਤੇ ਇੰਪਾਵਰਮੈਂਟ ਦੇ ਜਿਹੜੇ ਮੈਂਬਰ ਨੇ ਸੁਖਿੰਦਰ ਬਿੰਦਰਾ ਜੀ, ਮੌਕੇ ਤੇ ਪਹੁੰਚੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਖੁਦ ਪਾਰਟਿਸਿਪੇਟ ਵੀ ਕੀਤਾ ਹੈ, ਅੱਜ ਲੋਕਾਂ ਨਾਲ ਮਿਲ ਰਹੇ ਨੇ ਤੇ ਉੱਥੇ ਹੀ ਗੱਲਬਾਤ ਵੀ ਕਰ ਲੈਂਦੇ ਹਾਂ। ਸਰ, ਅੱਜ ਵਰਲਡ ਯੋਗਾ ਡੇ ਦੇ ਮੌਕੇ ਤੇ ਅੱਜ ਲੋਕਾਂ ਦੇ ਵਿੱਚ ਵਿਚਰੇ ਹੋ ਤੇ ਅੱਜ ਕਿੱਟਾਂ ਹੀ ਵੰਡੀਆਂ ਗਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਅੱਜ?
ਚਲਦੇ ਚਲਦੇ ਰਹਿ ਜੀ। ਹਾਂ, ਦੇਖੋ, ਸਭ ਤੋਂ ਪਹਿਲੇ ਤਾਂ ਮੁਬਾਰਕਾਂ ਦੇਣਾ ਚਾਹੁੰਦਾ, ਅੱਜ ਇੰਟਰਨੈਸ਼ਨਲ ਯੋਗਾ ਡੇ ਹੈ। ਬਹੁਤ ਸਾਰਿਆਂ ਨੇ ਇੱਥੇ ਪਾਰਟਿਸਿਪੇਟ ਕੀਤਾ, thanks to all of them. ਸਵੇਰੇ ਸਵੇਰੇ ਸਾਰੇ ਆਏ। ਜਿਹੜੀ ਯੋਗਾ ਹੈਗੀ ਹੈ, it's not about the physical fitness. Yoga ਹੈ ਕੀ ਹੈ ਜੀ? Balance of your mind, soul, body. ਅੱਜ ਕੱਲ੍ਹ ਕੀ ਹੈ, world day to day life ਦੇ ਵਿੱਚ ਸਟ੍ਰੈਸ ਬਹੁਤ ਹੈ। ਸਟ੍ਰੈਸ ਨੂੰ ਮਿਟਾਉਣ ਦੇ ਲਈ ਤੁਹਾਨੂੰ ਯੋਗਾ ਚਾਹੀਦਾ। ਕਿਤੇ ਨਾ ਕਿਤੇ yoga it helps you out. ਔਰ ਤੁਸੀਂ ਦੇਖੋ, ਜੇ ਤੁਸੀਂ ਮੈਂਟਲੀ ਫਿਟ ਹੋ, ਤੁਸੀਂ ਫਿਜ਼ੀਕਲੀ ਵੀ ਫਿਟ ਹੋ। ਐਂਡ ਜੇ ਤੁਸੀਂ ਮੈਂਟਲੀ ਫਿਟ ਹੋ, ਤੁਸੀਂ ਆਪਣੇ ਕੰਮ ਕਾਰ ਨੂੰ ਬਹੁਤ ਚੰਗੇ ਤਰੀਕੇ ਨਾਲ ਤੁਸੀਂ ਕਰ ਵੀ ਸਕਦੇ ਹੋ। ਜਿਵੇਂ ਕਿ ਆਪਾਂ ਦੇਖਦੇ ਹਾਂ ਯੂਥ ਦੇ ਵਿੱਚ ਅਕਸਰ ਕੋਈ ਡਿਪਰੈਸ਼ਨ ਹੁੰਦਾ ਹੈ, ਕੋਈ ਸਟ੍ਰੈਸ ਹੁੰਦਾ ਹੈ, ਤਾਂ ਇਹ ਚੀਜ਼ਾਂ ਹੈਲਪ ਕਰਦੀਆਂ।
ਅੱਜ ਯੋਗਾ ਡੇ ਦੇ ਮੌਕੇ ਤੇ ਤਾਂ ਲੋਕ ਪਹੁੰਚੇ ਨੇ, ਪਰ ਉੱਥੇ ਆਮ ਦਿਨਾਂ ਦੇ ਵਿੱਚ ਕਾਫੀ ਕਮ ਰੁਝਾਨ ਦੇਖਣ ਨੂੰ ਮਿਲਦਾ ਹੈ, ਉਸ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਅੱਜ ਕੱਲ੍ਹ ਕੀ ਹੈ, ਫੋਨ ਦਾ ਬਹੁਤ ਵੱਡਾ ਇੱਕ ਅਹਿਮ ਰੋਲ ਹੋ ਗਿਆ, ਮੈਂ ਕਿਹਾ ਤੁਹਾਡੀ ਸਾਰੀ ਲਾਈਫ ਦੇ ਵਿੱਚ, ਬੱਚਿਆਂ ਦੀ ਲਾਈਫ ਦੇ ਵਿੱਚ। ਮੈਂ ਨਹੀਂ ਕਹਿ ਰਿਹਾ ਕਿ ਇਹਦਾ ਕੋਈ ਨੁਕਸਾਨ ਹੈ, ਪਰ ਮੈਂ ਇਹ ਕਹਿਣਾ ਚਾਹੂੰਗਾ ਕਿ ਹਰੇਕ ਚੀਜ਼ ਦੇ ਪ੍ਰੋਜ਼ ਐਂਡ ਕੌਨਸ ਹੁੰਦੇ ਆ, ਜੇ ਉਹਨੂੰ ਆਪਾਂ ਲਿਮਿਟ ਤੱਕ ਯੂਜ਼ ਕੀਤਾ ਜਾਵੇ। ਤੁਸੀਂ ਅੱਜ ਤੋਂ 25-30 ਸਾਲ ਪਹਿਲੇ ਦੇਖੋ ਕਿ ਗਰਾਊਂਡ ਦੇ ਵਿੱਚ ਕਿਵੇਂ ਬੱਚੇ ਜਾਂਦੇ ਸੀ, ਅਲੱਗ-ਅਲੱਗ ਗੇਮਸ ਖੇਡਦੇ ਸੀ, ਔਰ ਅੱਜ ਮੈਂ ਦੇਖ ਰਿਹਾ ਉਹ ਚੀਜ਼ ਘੱਟ ਹੋ ਗਈ ਹੈ। ਤੁਸੀਂ ਕਿਸੇ ਬੱਚੇ ਨੂੰ ਗੱਲ ਕਰੋ ਨਾ ਕਿ ਆਪਾਂ ਕੋਈ ਗੇਮ ਖੇਲਣੀ ਹੈ, ਉਹ ਇੱਕ ਮਿੰਟ 'ਚ ਹੀ ਫੋਨ ਚੱਕ ਕੇ ਲਿਆਂਦਾ ਕਿ ਆਜੋ ਜੀ, ਆਪਾਂ ਫੋਨ ਤੇ ਹੀ ਗੇਮ ਖੇਲ ਲਈਏ। ਤੇ ਆਪਾਂ ਨੂੰ ਸਪੋਰਟਸ ਨੂੰ ਕਿਤੇ ਨਾ ਕਿਤੇ ਪ੍ਰਮੋਟ ਕਰਨਾ ਪਏਗਾ। ਤਾਂ ਹੀ ਅਸੀਂ ਸਪੋਰਟ ਕਿਟਸ ਦਿੱਤੀ ਹੈ ਸਾਡੀ ਮਿਨਿਸਟਰੀ ਦੇ ਵੱਲੋਂ, ਤਾਂ ਕਿ ਸਪੋਰਟਸ ਨੂੰ ਪ੍ਰਮੋਟ ਕੀਤਾ ਜਾ ਸਕੇ। ਦੇਖੋ, ਜੇ ਤੁਸੀਂ ਸਪੋਰਟਸ ਨੂੰ ਪ੍ਰਮੋਟ ਕਰੋਗੇ ਤਾਂ ਯੂਥ ਨਸ਼ੇ ਤੋਂ ਦੂਰ ਹੋਏਗੀ। ਮੇਰੇ ਭਾਸ਼ਣ ਦੇ ਨਾਲ, ਤੁਹਾਡੇ ਸੁਣਨ ਨਾਲ ਇਹ ਨਸ਼ਾ ਦੂਰ ਨਹੀਂ ਨਾ ਹੋ ਸਕਦਾ। ਨਸ਼ਾ ਦੂਰ ਤਾਂ ਹੀ ਹੋ ਸਕਦਾ ਜੇ ਆਪਾਂ ਸਪੋਰਟਸ ਨੂੰ ਪ੍ਰਮੋਟ ਕਰੀਏ, ਬੱਚਿਆਂ ਨੂੰ ਸਪੋਰਟਸ ਦਾ ਸਮਾਨ ਦਈਏ ਤਾਂ ਕਿ ਬੱਚੇ ਖੇਲਣ।
ਸਪੋਰਟਸ ਕਿੱਟ ਵੀ ਵੰਡੀਆਂ ਗਈਆਂ।
ਬਿਲਕੁਲ ਵੰਡੀਆਂ ਗਈ। ਦੇਖੋ, ਜਿਹਨੂੰ ਆਪ ਜੇ ਅਸੀਂ ਤੇ ਕਿਸੇ ਨੂੰ ਕ੍ਰਿਕਟ ਦੀ ਕਿੱਟ ਦਿੰਦੇ ਆ, ਤੁਸੀਂ ਸੋਚੋ ਉਹ ਇਕੱਲਾ ਤਾਂ ਕ੍ਰਿਕਟ ਖੇਲ ਨਹੀਂ ਸਕਦਾ, ਆਖਿਰ ਨੂੰ ਦੋ ਨੂੰ ਟੀਮਸ ਚਾਹੀਦੀਆਂ ਹੋਣਗੀਆਂ, 10 15, 10 15, 25 30 ਜਾਣੇ ਇੱਕ ਸਪੋਰਟਸ ਖੇਡਦੇ ਕ੍ਰਿਕਟ। ਤੁਸੀਂ ਦੇਖੋ, ਇੱਕ ਕਿੱਟ ਨਾਲ 25 30 ਜਾਣੇ ਖੇਡਣ ਲੱਗੇ। ਇਦਾਂ ਹੀ ਇੱਕ ਕਿੱਟ ਦੇ ਵਿੱਚ ਚਾਰ ਗੇਮਸ ਹੈ, ਕ੍ਰਿਕਟ ਦੀ ਹੈ, ਬੈਡਮਿੰਟਨ ਹੈ, ਫੁੱਟਬਾਲ ਹੈ, ਵਾਲੀਬਾਲ ਹੈ। ਤੋ ਇੱਕ ਕਿੱਟ ਨਾਲ 100 ਬੱਚਾ ਉਹ ਖੇਲ ਸਕਦਾ। ਤੇ ਤੁਸੀਂ ਦੇਖੋ, 100 ਬੱਚਾ, 100 ਬੰਦੇ ਸਪੋਰਟਸ ਨੂੰ ਤੁਸੀਂ ਪ੍ਰਮੋਟ ਕਰਨ ਨੂੰ ਲਾਤੇ। ਤੇ ਯਾਦ ਰੱਖਿਓ ਕਿ ਜਿਹੜਾ ਬੰਦਾ ਸਪੋਰਟਸ ਖੇਲਦਾ ਨਾ, ਉਹ ਕਦੀ ਨਸ਼ੇ ਦੇ ਵੱਲ ਨਹੀਂ ਜਾਏਗਾ, ਉਹ ਫਿੱਟ ਹੋਏਗਾ। ਉਹਨੂੰ ਆਪਣੀ ਫਿਟਨੈਸ ਤੇ ਹੋਏਗਾ ਕਿ ਮੈਂ ਫਿੱਟ ਰਹਿਣਾ। ਔਰ ਸੈਕਿੰਡ ਥਿੰਗ ਕੀ ਹੈ? ਯੂਥ ਨੂੰ ਜੌਬਾਂ ਦਿਓ ਤਾਂ ਕਿ ਉਹਨਾਂ ਦੀ ਜਿਹੜੀ ਐਨਰਜੀ ਹੈ ਉਹ ਇੱਕ ਰਾਈਟ ਡਾਇਰੈਕਸ਼ਨ ਦੇ ਵਿੱਚ ਚੈਨਲਾਈਜ਼ ਹੋ ਪਾਵੇ। ਜਿਹੜਾ ਯੂਥ ਕੋਲ ਜੌਬ ਨਹੀਂ ਹੈ, ਜਿਹੜਾ ਯੂਥ ਘਰੇ ਫ੍ਰੀ ਬੈਠਾ ਹੈ, ਆਬਵੀਅਸਲੀ ਉਹਦਾ ਦਿਮਾਗ ਕਿਤੇ ਨਾ ਕਿਤੇ ਨੈਗੇਟਿਵ ਹੁੰਦਾ ਹੀ ਹੈ। ਇਹ ਸਰਕਾਰਾਂ ਨੂੰ ਸੋਚਣਾ ਚਾਹੀਦਾ, ਸਾਰੇ ਮਿਲ ਜੁਲ ਕੇ ਕਰਾਂਗੇ, ਕਿਉਂਕਿ ਇਹ ਯੂਥ ਦੀ ਇੰਪਾਵਰਮੈਂਟ ਲਈ ਹੈ, ਯੂਥ ਦੀ ਬੈਟਰਮੈਂਟ ਲਈ ਹੈ।
ਸੋ ਰੱਖ ਬਾਗ ਦੇ ਵਿੱਚ ਮੌਜੂਦ ਹੈ ਜਿੱਥੇ ਯੋਗਾ ਸ਼ਿਵਰ ਦਾ ਆਯੋਜਨ ਕੀਤਾ ਗਿਆ ਹੈ। ਬ੍ਰਹਮ ਕੁਮਾਰੀ ਤੋਂ ਭੈਣਾਂ ਨੇ ਸਾਡੇ ਨਾਲ। दीदी, कैसा आज लोगों में उत्साह देखने को मिला?
आज के इस प्रोग्राम में जो हम सब ने यही देखा कि सबके अंदर एक उमंग है कि इस भारत को फिर से हम स्वस्थ, शक्तिशाली और खुशहाल देखना चाहते हैं। तो जिसके लिए हर एक कोई हर तरफ से अपना योगदान दे रहे हैं। उन सब ने मिलकर के प्राणायाम, योगा या कहें एक्सरसाइज, म्यूज़िकल एक्सरसाइज की, जिससे हम अपने तन को फिट कर सकते हैं। अगर शरीर एकाग्र होगा तो मन हमारा परमात्मा की ध्यान में लगेगा और मन को एकाग्र करने के लिए हमारी मेडिटेशन पावर या कहें स्पिरिचुअल पावर है, जिससे मन को हम पॉजिटिव चीज़ों में मेडिटेट करके लाइफ में एक अपनी दिशा को एक ट्रैक दे सकते हैं, अपने जीवन के लक्ष्य तक पहुंच सकते हैं। जो हम सब का एक ही संकल्प है कि इस भारत को हम फिर से सोने की चिड़िया, या कहें कि जहां प्रकृति, व्यक्ति, आपसी संबंधों में मधुरता, वातावरण पवित्र और शक्तिशाली होना चाहिए। तो ऐसी चीज़ों का योगदान देने के लिए आज हमारे बीच में बहुत सारे भाई बहनों ने हमें ये सहयोग दिया, जिससे सबके अंदर एक प्रेरणा आई कि आओ हम सभी इस चीज़ को, इस प्राणायाम योगा को, योग के साथ साथ योगा को भी एक रूटीन में अपने जीवन का एक मुख्य हिस्सा बना लें। ओम शांति।
आज कुछ नवे लोग भी जुड़े होंगे शिविर में, आज उनको किस तरह के नए जो आसन है सिखाए गए?
आसन।
आसन, प्राणायाम।
प्राणायाम सिखाए गए, जिससे उनके स्वास्थ्य के साथ साथ मानसिक स्वास्थ्य में भी प्रगति हो, इम्प्रूवमेंट हो।
बतौर चीफ गेस्ट आज कौन पहुंचे थे उन्होंने और कैसा आज लोगों में रुझान देखने को मिला, क्योंकि आज वर्ल्ड योगा डे है और सिर्फ आज हमारी संस्कृति या योगा को भारत तक सीमित नहीं रह गई, अब बाहरले शहरों में, बाहर मुल्कों में भी लोग इसे अपना रहे हैं। सोशल मीडिया पे काफ़ी अब वीडियोस भी आनी शुरू हो जाएंगी थोड़ी देर तक।
हमारे जो मुख्य मेहमान थे, सुखमिंदर सिंह बिंद्रा जी थे, जो कि सेंटर के साथ जुड़े हुए हैं। उन्होंने अपनी स्पोर्ट्स किटें देकर हमारे जो लोग आए हुए थे टीमें, उनको सम्मान दिया। और प्लस ये जो योगा जन जन तक फैल रहा है, इसका कारण है कि लोग दुखों से, बीमारियों से पीड़ित हैं। इसलिए तन को तो हम एक बार सीख सकते हैं और उसके बाद इसको जीवन में उतारना होगा। इस योगा के साथ हमें योग भी समझना होगा कि योग है क्या। असली योग का मतलब है रूह का रब का मिलन। जब हम अपने आप को, असली रूप को जान जाते हैं, ब्रह्मा कुमारी ईश्वरीय विश्वविद्यालय राजयोग के माध्यम से हमको ये सिखाता है कि मैं कौन हूँ, मेरा असली रूप ज्योति है, परमात्मा भी एक अव्वल अल्लाह नूर है। जब हम उसका आत्मा और परमात्मा का जोड़ मिला देते हैं तो वही योग है। हम कहते हैं ना, शादी की थी, बच्चे के कितने योग में योग गुण मिले। हमें गुणों को मिलाना है। किसके? आत्मा और परमात्मा के। परमात्मा सर्व गुणों का सागर है और हम उसके बच्चे हैं। जैसे ही हम अपने आप को समझते हैं कि मेरा असली रूप ज्योति है, प्रकाश है, नूर है और परमात्मा भी मेरा पिता वैसा ही है, जैसे पंछी का बच्चा पंछी जैसा है, जानवर का बच्चा जानवर जैसा है, इंसान का बच्चा इंसान जैसा है। और आत्मा परमात्मा दूर रहे बहुकाल, सुंदर मेला कर दिया जब सतगुरु मिला दलाल। जब कोई हमें बताने वाला, समझाने वाला मिल जाता है तो हम उसको जान जाते हैं, खुद को पहचान जाते हैं, कनेक्शन जोड़ लेते हैं, तो हमारे जीवन में आनंद ही आनंद बन जाता है। हर चीज़ का विपरीत शब्द है, लेकिन आनंद एक ऐसा शब्द है जिसका कोई विपरीत शब्द नहीं। आनंद सिर्फ परमानंद के साथ मिलता है। परमानंद एक ही है, वो है सदाशिव।
जो Ludhiana वासी हमें देख रहे हैं, उन्हें क्या कहना चाहते हैं?
हम यही कहना चाहेंगे कि योग के साथ साथ योग एक मेडिटेशन शक्ति, जिससे मेंटली बहुत सारी टेंशन, स्ट्रेस, डिप्रेशन, फ्रस्ट्रेशन, इन सब चीज़ों से हम दूर रहते हैं, जिससे कोई मेडिसिन से नहीं, लेकिन मेडिटेशन की पावर से हम दवाइयों से मुक्त होकर के सदा के लिए अपने मन को टेंशन फ्री रखें और साथ साथ अपने तन के लिए भी अलर्ट रहें। जैसे शरीर को फिट करने के लिए हम योगा, एक्सरसाइज, डाइट चार्ट करते हैं, इसी तरह मन की भी डाइट चार्ट और मेंटली मेडिटेशन करें, मन की एक्सरसाइज करें और दूसरा प्राणायाम करें, थोड़ा सा समय तन को भी दें। जब तन और मन का कॉम्बिनेशन होगा तो जीवन फिर से सुधार और खुशहाली होगा।
किस आयु वर्ग के ज़्यादा लोगों का रुझान देखने को मिला?
हमारी संस्था में तो 10 साल से लेके 95 साल तक के लोग भी आते हैं, क्योंकि हम गॉडली स्टूडेंट बनाते हैं। यहाँ पर गॉड की पढ़ाई पढ़ाई जाती है, उसकी कोई उम्र नहीं होती। जब जागे तभी सवेरा।
ਹਾਂਜੀ।
ਸੋ ਕਾਫੀ ਜਿਹੜਾ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲ ਰਿਹਾ। ਸਰ, ਅੱਜ ਵਰਲਡ ਯੋਗਾ ਡੇ ਦੇ ਮੌਕੇ ਤੇ ਕਿੰਨਾ ਕੁ ਜਿਹੜਾ ਹੈ ਉਤਸ਼ਾਹ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਿਆ ਤੇ ਅੱਜ ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ ਤੁਹਾਨੂੰ ਵੀ ਅੱਜ ਪਹੁੰਚ ਕੇ?
ਸਭ ਤੋਂ ਪਹਿਲਾਂ ਤਾਂ ਮੈਂ ਯੋਗ ਦਿਵਸ ਦੀ ਸਭ ਨੂੰ ਵਧਾਈ ਦਿੰਦਾ ਵਾਂ। ਸਾਰੇ ਭਾਰਤ ਔਰ ਸਾਰੇ ਵਿਸ਼ਵ ਨੂੰ ਵਧਾਈ ਦਿੰਦੇ ਹਾਂ ਕਿ ਜਿਹੜਾ ਮੋਦੀ ਜੀ ਨੇ ਇਹ ਹੈਲਥ ਲਈ ਇੱਕ ਪ੍ਰੋਗਰਾਮ ਉਚਾਰਿਆ ਹੈ, ਸਾਰੇ ਬਹੁਤ ਹੀ ਇਹਨੂੰ ਇੰਟਰਸਟ ਲੈ ਕੇ ਆਪਣੀ ਹੈਲਥ ਲਈ ਕੌਨਸ਼ੀਅਸ ਹੋਏ ਨੇ। ਮੋਦੀ ਸਾਹਿਬ ਨੂੰ ਇਸ ਚੀਜ਼ ਦੀ ਮੁਬਾਰਕ ਹੈ। ਔਰ ਜਿਹੜਾ ਇਹ ਪ੍ਰੋਗਰਾਮ ਹੈ, ਬ੍ਰਹਮਾ ਕੁਮਾਰੀਜ਼ ਨੇ ਲੁਧਿਆਣਾ 'ਚ ਅਰੇਂਜ ਕੀਤਾ ਹੈਗਾ, ਇਹ ਗੌਰਮੈਂਟ ਨਾਲ ਕਲੱਬ ਕਰਕੇ ਪ੍ਰੋਗਰਾਮ ਕੀਤਾ ਗਿਆ ਹੈਗਾ, ਜਿਸ ਦੇ ਚੀਫ ਗੈਸਟ ਸੁਖਵਿੰਦਰ ਸਿੰਘ ਜੀ ਬਿੰਦਰਾ ਸੀਗੇ। ਉਹ ਆਏ, ਉਹਨਾਂ ਨੇ ਸਪੋਰਟਸ ਦੀਆਂ ਕਿੱਟਾਂ ਵੀ ਬੱਚਿਆਂ ਨੂੰ ਵੰਡੀਆਂ ਔਰ ਨਸ਼ਿਆਂ ਤੋਂ ਦੂਰ ਰਹਿਣ ਲਈ ਪ੍ਰੇਰਿਤ ਕੀਤਾ। ਬ੍ਰਹਮਾ ਕੁਮਾਰੀ ਸੰਸਥਾ ਜਿਹੜੀ ਹੈ, ਇਹ ਪ੍ਰੋਗਰਾਮ ਪਿਛਲੇ 7-8 ਸਾਲ ਤੋਂ ਰੈਗੂਲਰ, ਜਦੋਂ ਦਾ ਇਹ ਪ੍ਰੋਗਰਾਮ ਸ਼ੁਰੂ ਹੋਇਆ ਮੈਂ ਖਿਆਲ ਉਦੋਂ ਤੋਂ ਹੀ ਇਹ ਰੈਗੂਲਰ ਪ੍ਰੋਗਰਾਮ ਕਰ ਰਹੀ ਹੈਗੀ ਹੈ। ਤੋ ਇਹ ਸਾਡੇ ਬਹੁਤ ਸਾਰੇ ਸੈਂਟਰ ਹੈਗੇ ਨੇ ਆਲ ਓਵਰ ਇੰਡੀਆ ਦੇ ਵਿੱਚ, ਸਾਰੇ ਸੈਂਟਰ ਹੀ ਆਲਮੋਸਟ ਇਹਨੂੰ ਸੈਲੀਬ੍ਰੇਟ ਕਰਦੇ ਨੇ ਔਰ ਲੋਕਾਂ ਨੂੰ ਹੈਲਥ, ਵੈਲਥ ਔਰ ਹੈਪੀਨੈਸ ਨਾਲ ਜੋੜਿਆ ਜਾਂਦਾ ਹੈ। ਹੈਲਥ ਵੀ ਚਾਹੀਦੀ ਹੈ, ਵੈਲਥ ਵੀ ਚਾਹੀਦੀ ਹੈ ਔਰ ਹੈਪੀਨੈਸ ਵੀ ਚਾਹੀਦੀ ਹੈ। ਜਦੋਂ ਹੈਪੀਨੈਸ ਤਾਂ ਆਏਗੀ ਜੇ ਆਪਾਂ ਮੈਡੀਟੇਸ਼ਨ ਕਰਾਂਗੇ, ਪਰਮਾਤਮਾ ਨਾਲ ਜੁੜਾਂਗੇ। ਜਦੋਂ ਅਸੀਂ ਆਪਣੇ ਆਪ ਨੂੰ ਆਤਮਾ ਸਮਝ ਕੇ ਪਰਮਾਤਮਾ ਨਾਲ ਜੋੜਾਂਗੇ ਤੇ ਸਾਡੇ 'ਚ ਵੈਲਿਊਜ਼ ਆਉਣਗੀਆਂ ਤੇ ਸਾਡਾ ਜੀਵਨ ਈਜ਼ੀ ਹੋ ਜਾਏਗਾ ਤੇ ਰਿਲੈਕਸ ਹੋ ਕੇ ਆਪਾਂ ਜੀ ਪਾਵਾਂਗੇ।
ਜੀ, ਤੇ ਅੱਜ ਕਿੱਟਾਂ ਵੀ ਵੰਡੀਆਂ ਗਈਆਂ, ਬੱਚਿਆਂ ਦੇ ਵਿੱਚ ਕਾਫੀ ਜਿਹੜੀ ਹੈ ਖੁਸ਼ੀ ਦੇਖਣ ਨੂੰ ਮਿਲੀ, ਸਪੋਰਟਸ ਦੇ ਨਾਲ ਜੋੜਨ ਲਈ ਪ੍ਰੋਤਸਾਹਿਤ ਕੀਤਾ ਗਿਆ।
ਅੱਜ ਜਿਹੜੀਆਂ ਸਪੋਰਟਸ ਕਿੱਟਾਂ ਵੰਡੀਆਂ ਗਈਆਂ, ਉਹ ਸਾਡੀ ਜਿਹੜੀ ਇੰਡੀਅਨ ਗੌਰਮੈਂਟ ਹੈ ਔਰ ਪੰਜਾਬ ਗੌਰਮੈਂਟ ਹੈ, ਉਹ ਕਹਿੰਦੇ ਵੀ ਜੇ ਬੱਚਿਆਂ ਨੂੰ, ਯੰਗਸਟਰ ਜਿਹੜੇ ਬੱਚੇ ਆ, ਉਹਨਾਂ ਨੂੰ ਠੀਕ ਰਸਤੇ ਲਗਾਇਆ ਜਾਵੇ। ਅੱਜ ਕੱਲ੍ਹ ਦੇ ਬੱਚੇ ਯੰਗਸਟਰ ਹੈ ਜਿਹੜੇ ਕਾਲਜ ਦੇ ਜਾਂ ਸਕੂਲਾਂ ਦੇ ਬੱਚੇ ਹੈ, ਉਹ ਨਸ਼ੇ ਵੱਲ ਜਾ ਰਹੇ ਨੇ। ਬਿੰਦਰਾ ਜੀ ਨੇ ਵੀ ਆਪਣੀ ਸਪੀਚ 'ਚ ਇਹੀ ਕਿਹਾ, ਜਿਹੜੇ ਬੱਚਿਆਂ ਨੂੰ ਆਪਾਂ ਨਸ਼ੇ ਵੱਲੋਂ ਛੋੜ ਕੇ ਆਪਾਂ ਸਪੋਰਟਸ ਵੱਲ ਜੋੜੀਏ ਤਾਂ ਜੋ ਉਹਨਾਂ ਦੀ ਐਨਰਜੀ ਪ੍ਰੋਪਰ ਚੈਨਲਾਈਜ਼ ਹੋ ਸਕੇ, ਪੋਜ਼ੀਟਿਵ ਵੇ ਚੱਲੇ, ਤਾਂ ਜੋ ਉਹਨਾਂ ਦੀ ਹੈਲਥ ਵੀ ਮੇਨਟੇਨ ਰਹੇ ਔਰ ਅੱਛੀ ਸਿਹਤ ਬਣਾ ਕੇ ਦੇਸ਼ ਲਈ ਔਰ ਸਰਕਾਰ ਜਿਹੜਾ ਆਪਣੇ ਪੰਜਾਬ ਲਈ ਕੁਛ ਅੱਛੀਆਂ ਗੇਮਾਂ 'ਚੋਂ ਨੰਬਰ ਲੈ ਸਕਣ ਅੱਗੇ।
ਤੇ ਜਿਹੜੇ ਲੁਧਿਆਣਾ ਵਾਸੀ ਸਾਨੂੰ ਦੇਖ ਰਹੇ ਨੇ, ਜਿਹੜਾ ਯੂਥ ਸਾਨੂੰ ਦੇਖ ਰਿਹਾ, ਉਹਨਾਂ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜੋ ਯੂਥ ਹੈ, ਮੈਂ ਉਹਨਾਂ ਨੂੰ ਇਹ ਮੈਸੇਜ ਦੇਣਾ ਚਾਹੂੰਗਾ ਵੀ ਬੱਚਿਓ, ਤੁਸੀਂ ਨਸ਼ੇ ਦੀ ਆਦਤ ਨੂੰ ਛੋੜ ਕੇ ਗੇਮਸ ਵੱਲ ਆਓ, ਮੈਡੀਟੇਸ਼ਨ ਵੱਲ ਆਓ। ਜਦ ਮੈਂ ਯੂਥ ਸੀਗਾ, ਮੈਂ ਲਗਭਗ ਇਸ ਸੰਸਥਾ ਜੁੜਿਆ 27 ਸਾਲ ਹੋ ਗਏ। ਜਦੋਂ ਮੈਂ ਆਇਆ ਸੀ ਉਦੋਂ ਮੈਂ 27-28 ਸਾਲ ਦਾ ਸੀਗਾ, ਤਾਂ ਮੈਂ ਵੀ ਪਹਿਲੇ ਨੋਨ ਵੈਜ, ਵਿਸਕੀ ਸਭ ਕੁਛ ਲੈਂਦੇ ਸੀਗੇ। ਇੱਥੇ ਆ ਕੇ ਸੰਸਥਾ ਦੇ ਵਿੱਚ ਮੋਰਲ ਵੈਲਿਊਜ਼ ਦਾ ਮੈਂ ਕੋਰਸ ਕੀਤਾ। ਉਹਨਾਂ ਨੇ ਕੋਰਸ ਕਰਾਇਆ 7 ਡੇ ਦਾ, ਜੋ ਕਿ ਬਿਲਕੁਲ ਫ੍ਰੀ ਹੈ, ਕੋਈ ਪੈਸੇ ਨਹੀਂ ਲੈਂਦੇ। ਸੰਸਥਾ ਬਿਲਕੁਲ ਐਬਸੋਲੂਟਲੀ ਫ੍ਰੀ ਚਾਰਜਿਸ ਹੈ, ਇਸ ਦੇ ਵਿੱਚ ਕੋਈ ਚਾਰਜ ਨਹੀਂ ਕੀਤਾ ਜਾਂਦਾ। ਪਰਮਾਤਮਾ ਨਾਲ ਮਿਲਾਉਣ ਦੀ ਇੱਕ ਸ਼ਿਕਸ਼ਾ ਦਿੱਤੀ ਜਾਂਦੀ ਹੈਗੀ ਹੈ। ਇਹ ਇੱਕ ਯੂਨੀਵਰਸਿਟੀ ਹੈ, ਬ੍ਰਹਮਾ ਕੁਮਾਰੀ ਈਸ਼ਵਰੀ ਵਿਸ਼ਵ ਵਿਦਿਆਲਿਆ ਜਿਹੜਾ ਨਾ ਵਰਲਡ ਯੂਨੀਵਰਸਿਟੀ ਹੈ, ਇਹਦਾ ਨਾਮ ਹੀ ਈਸ਼ਵਰੀ ਵਿਸ਼ਵ ਵਿਦਿਆਲਿਆ ਹੈ ਅਤੇ ਇਹਦੇ 'ਚ ਕੋਈ ਫੀਸ ਨਹੀਂ ਦਿੱਤੀ ਜਾਂਦੀ। ਜਿਹੜੀ ਉਹ ਮੈਡੀਟੇਸ਼ਨ ਸਿਖਾਈ ਜਾਂਦੀ ਹੈ ਨਾ, ਆਤਮਾ ਔਰ ਪਰਮਾਤਮਾ ਦਾ ਕਨੈਕਸ਼ਨ ਜੋੜਿਆ ਜਾਂਦਾ। ਉਹਦੇ ਵਿੱਚ ਜੋ ਪਿਤਾ ਸਾਡਾ ਸ਼ਾਂਤੀ ਦਾ ਸਾਗਰ ਹੈ, ਸੁੱਖ ਦਾ ਸਾਗਰ ਹੈ, ਪ੍ਰੇਮ ਦਾ ਸਾਗਰ ਹੈ, ਆਨੰਦ ਦਾ ਸਾਗਰ ਹੈ, ਜਿਹੜੇ ਸਾਡੇ ਪਿਤਾ ਦੀਆਂ ਕੁਆਲਿਟੀਆਂ ਫਿਰ ਆਸਤਾ ਆਸਤਾ ਉਹੀ ਬੱਚੇ 'ਚ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਅਸੀਂ ਮੈਡੀਟੇਸ਼ਨ ਦੇ ਮਾਧਿਅਮ ਦੁਆਰਾ ਯੂਥ ਨੂੰ ਕਹਿੰਦੇ ਹਾਂ, ਤੁਸੀਂ ਸਾਡੇ ਕੋਲ ਆਓ, ਮੈਡੀਟੇਸ਼ਨ ਸਿੱਖੋ ਔਰ ਅੱਛੀਆਂ ਆਦਤਾਂ ਨੂੰ ਧਾਰਨ ਕਰੋ। ਉਹ ਹੋਣਗੀਆਂ ਕਿਸ ਤਰ੍ਹਾਂ? ਜੋ ਵਿੱਚ ਅਸੀਂ ਪਰਮਾਤਮਾ ਨੂੰ ਲੈ ਕੇ ਆਵਾਂਗੇ। ਜਿਹੜੀ ਮਨੁੱਖ ਆਤਮਾ ਕੋਲ ਆਦਤਾਂ ਨੂੰ ਚੇਂਜ ਕਰਨ ਦੀ ਪਾਵਰ ਨਹੀਂ ਹੈ, ਆਦਤਾਂ ਨੂੰ ਚੇਂਜ ਕਰਾਉਣ ਦੀ, ਸਾਡੇ ਸੰਸਕਾਰ ਬਦਲਣ ਦੀ ਤਾਕਤ ਸਿਰਫ ਪਰਮਾਤਮਾ ਕੋਲ ਹੈ। ਜਦੋਂ ਆਪਾਂ ਉਹਦੇ ਕੋਲੋਂ ਸ਼ਕਤੀ ਲੈ ਕੇ ਆਪਣੇ ਸੰਸਕਾਰ ਚੇਂਜ ਕਰਦੇ ਹਾਂ ਤੇ ਸਾਡੇ ਅੰਦਰੋਂ ਮਨ ਦੇ ਵਿੱਚੋਂ ਉਹ ਚੀਜ਼ ਦੂਰ ਹੋ ਜਾਂਦੀ ਹੈ। ਇਹ ਸਿਰਫ ਉੱਪਰਲੀ ਉੱਪਰਲੀ ਸਤ੍ਹਾ ਤੋਂ ਨਹੀਂ ਦੂਰ ਹੁੰਦੀ। ਜਦੋਂ ਸਾਡਾ ਮਨ ਬਣ ਜਾਂਦਾ ਵੀ ਮੈਂ ਨਸ਼ੇ ਨੂੰ ਛੋੜਨਾ ਹੈ, ਤਾਂ ਫਿਰ ਸਾਡੇ ਜੀਵਨ 'ਚ ਪੋਜ਼ੀਟਿਵ ਥਿੰਕਿੰਗ ਆ ਜਾਂਦੀ ਹੈ, ਤਾਂ ਆਪਾਂ ਨਸ਼ੇ ਨੂੰ ਈਜ਼ੀਲੀ ਛੋੜ ਦਿੰਦੇ ਹਾਂ।
ਸੋ ਅੱਜ ਰੱਖ ਬਾਗ ਦੇ ਵਿੱਚ ਕਾਫੀ ਜਿਹੜੇ ਸ਼ਿਵਰ ਲੱਗੇ ਤੇ ਉਹਨਾਂ ਵਿੱਚੋਂ ਇੱਕ ਸ਼ਿਵਰ ਜਿਹੜਾ ਹੈ ਬ੍ਰਹਮ ਕੁਮਾਰੀਜ਼ ਵੱਲੋਂ ਲਗਾਇਆ ਗਿਆ, ਜੋ ਕਿ ਕੋਲੈਬੋਰੇਸ਼ਨ ਦੇ ਵਿੱਚ ਮਿਨਿਸਟਰੀ ਆਫ ਆਯੂਸ਼ ਦੇ ਵੱਲੋਂ ਦੋਵਾਂ ਦੀ ਜਿਹੜੀ ਹੈ ਸਾਂਝ ਦੇ ਨਾਲ ਸ਼ਿਵਰ ਲਾਇਆ ਗਿਆ। ਤੇ ਉੱਥੇ ਹੀ ਅੱਜ Ministry of Social Justice and Empowerment ਤੋਂ ਦੇ ਮੈਂਬਰ ਸੁਖਵਿੰਦਰ ਬਿੰਦਰਾ ਜੀ ਮੌਕੇ ਤੇ ਪਹੁੰਚੇ ਤੇ ਬੱਚਿਆਂ ਨੂੰ ਕਿੱਟਾਂ ਵੰਡੀਆਂ ਗਈਆਂ ਤੇ ਉਹਨਾਂ ਨੂੰ ਜਿਹੜੇ ਬੱਚਿਆਂ ਨੂੰ ਉਹਨਾਂ ਚੀਜ਼ਾਂ ਤੋਂ, ਗੇਮਾਂ ਤੋਂ, ਜਿਹੜੇ ਫੋਨ ਦੇ ਵਿੱਚ ਲੱਗੇ ਹੋਏ ਨੇ ਬੱਚੇ, ਉਹਨਾਂ ਨੂੰ ਉਹਨਾਂ ਚੋਂ ਬਾਹਰ ਕੱਢ ਕੇ ਜਿਹੜੇ ਫਿਜ਼ੀਕਲ ਗੇਮਸ ਦੇ ਵੱਲ ਤੇ ਐਕਸਰਸਾਈਜ਼ ਦੇ ਵੱਲ ਲਿਆ ਜਾਵੇ, ਤਾਂ ਕਿ ਜਿਹੜਾ ਹੈ ਯੂਥ ਅੱਗੇ ਵਧੇ। ਤੇ ਜੁੜੇ ਰਹੋ Ludhiana Live ਦੇ ਨਾਲ ਤੇ ਯੋਗ ਦਿਵਸ ਦੀਆਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਤੇ ਯੋਗ ਨੂੰ ਅਪਣਾਓ। ਤੇ ਅਗਲੇ ਅਪਡੇਟ ਲੈ ਕੇ ਰੂਬਰੂ ਹੋਵਾਂਗੇ ਤੁਹਾਡੇ ਨਾਲ ਫਿਰ ਤੋਂ। ਲੁਧਿਆਣਾ ਤੋਂ ਕੈਮਰਾ ਪਰਸਨ ਦੀਪਕ ਦੇ ਨਾਲ ਮੈਂ ਅਮਿਤ।